ਪੰਜਾਬ ਦੇ ਵਿੱਚੋਂ ਦੀ ਕੁਝ ਅਜਿਹੇ ਨੋਟ ਗਾਇਬ ਹੋ ਚੁੱਕੇ ਨੇ ਜਿਨ੍ਹਾਂ ਦੀ ਵਰਤੋਂ ਅਸੀਂ ਰੋਜ਼ਾਨਾ ਹੀ ਕਰਦੇ ਆ, ਅਸੀਂ ਵੀ ਕਰਦੇ ਆ, ਦੁਕਾਨਦਾਰ ਦੇ ਵੱਲੋਂ ਵੀ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਸ਼ਾਇਦ ਤੁਸੀਂ ਹੁਣ ਤੱਕ ਨੋਟ ਨਾ ਕੀਤਾ ਹੋਵੇ, ਧਿਆਨ ਨਾ ਦਿੱਤਾ ਹੋਵੇ, ਪਰ ਕੁਝ ਅਜਿਹੇ ਨੋਟ ਜੋ ਕਿ ਬੈਂਕਾਂ ਦੇ ਵਿੱਚੋਂ ਦੀ ਗਾਇਬ ਹੋ ਚੁੱਕੇ ਨੇ, ਲਗਭਗ ਏਟੀਐਮ ਦੇ ਵਿੱਚੋਂ ਵੀ ਗਾਇਬ ਹੋ ਚੁੱਕੇ ਨੇ। ਇਸੇ ਦੇ ਨਾਲ ਹੀ ਬਾਜ਼ਾਰਾਂ ਦੀ ਗੱਲ ਕਰ ਲਈਏ ਤਾਂ ਉੱਥੋਂ ਵੀ ਇਹ ਨੋਟ ਗਾਇਬ ਹੋ ਚੁੱਕੇ ਨੇ। ਹੁਣ ਤੁਹਾਨੂੰ ਚੇਤੇ ਜ਼ਰੂਰ ਹੋਵੇਗਾ ਕਿ ਦੋ ਹਜ਼ਾਰ ਦਾ ਜਿਹੜਾ ਨੋਟ ਹੈਗਾ ਜਦੋਂ ਆਇਆ ਸੀਗਾ ਨਵਾਂ ਨਵਾਂ, ਅਜਿਹੇ ਦੇ ਵਿੱਚ ਉਸ ਨੂੰ ਵੀ ਇਸੇ ਤਰੀਕੇ ਦੇ ਨਾਲ ਬੈਨ ਕੀਤਾ ਗਿਆ ਸੀ। ਪਹਿਲਾਂ ਬਾਜ਼ਾਰਾਂ ਦੇ ਵਿੱਚੋਂ, ਮਾਰਕੀਟ ਦੇ ਵਿੱਚੋਂ ਦੀ ਨੋਟਾਂ ਦੀ ਆਮਦ ਜੋ ਹੈਗੀ ਉਹ ਘਟਾ ਦਿੱਤੀ ਗਈ ਸੀ। ਉਸ ਤੋਂ ਬਾਅਦ ਇੱਕੋ ਦਮ ਜੋ ਇਹ ਫੈਸਲਾ ਆਉਂਦਾ ਹੈ ਕਿ ਹੁਣ ਦੋ ਹਜ਼ਾਰ ਦੇ ਨੋਟ ਜਿਹੜੇ ਹੈਗੇ ਇਹਨਾਂ ਨੋਟਾਂ ਦੀ ਵਰਤੋਂ ਨਹੀਂ ਕੀਤੀ ਜਾਵੇਗੀ। ਤਾਂ ਹੁਣ ਕਿਹੜੇ ਨੋਟ ਨੇ ਜਿਨ੍ਹਾਂ ਉੱਤੇ ਪਾਬੰਦੀ ਲੱਗਣ ਜਾ ਰਹੀ ਹੈ, ਕਿਹੜੇ ਅਜਿਹੇ ਨੋਟ ਨੇ ਜਿਨ੍ਹਾਂ ਦੀ ਵਰਤੋਂ ਅਸੀਂ ਰੋਜ਼ਾਨਾ ਕਰਦੇ ਹਾਂ, ਉਹਨਾਂ ਉੱਤੇ ਬੈਨ ਲੱਗ ਸਕਦਾ, ਉਹ ਜਾਣਦੇ ਹਾਂ ਅੱਜ ਦੀ ਇਸ ਰਿਪੋਰਟ ਦੇ ਵਿੱਚ। ਤੁਸੀਂ ਸ਼ਾਇਦ ਨੋਟ ਨਾ ਕੀਤਾ ਹੋਵੇ, ਪਰ ਹੁਣ ਬਾਜ਼ਾਰਾਂ ਦੇ ਵਿੱਚੋਂ ਕਈ ਅਜਿਹੇ ਨੋਟ ਗਾਇਬ ਹੁੰਦੇ ਜਾ ਰਹੇ ਨੇ ਜਿਨ੍ਹਾਂ ਨੋਟਾਂ ਦੀ ਸਾਨੂੰ ਤੇ ਦੁਕਾਨਦਾਰਾਂ ਨੂੰ ਰੋਜ਼ਾਨਾ ਚਾਹੀਦੇ ਹੀ ਹੁੰਦੇ ਨੇ। ਹਾਂਜੀ, ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਤੁਹਾਨੂੰ ਇਹ ਨੋਟ ਲਗਭਗ ਬੈਂਕਾਂ ਦੇ ਵਿੱਚੋਂ, ਏਟੀਐਮ ਵਿੱਚੋਂ ਜੋ ਹੈ ਮਸਾਂ ਹੀ ਲੱਭਣਗੇ। ਦਰਅਸਲ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਨੋਟਾਂ, ਖਾਸ ਕਰਕੇ ਦਸ, ਵੀਹ ਅਤੇ ਪੰਜਾਹ ਰੁਪਏ ਦੇ ਨੋਟਾਂ ਦੀ ਭਾਰੀ ਕਮੀ ਆ ਚੁੱਕੀ ਹੈ, ਜੋ ਕਿ ਇੱਕ ਗੰਭੀਰ ਸਮੱਸਿਆ ਬਣ ਗਈ ਹੈ। ਦਸ, ਵੀਹ ਅਤੇ ਪੰਜਾਹ ਦੇ ਨੋਟ ਅਜਿਹੇ ਹਨ ਜਿਨ੍ਹਾਂ ਦੀ ਅਸੀਂ ਰੋਜ਼ਾਨਾ ਜ਼ਰੂਰਤਾਂ ਅਤੇ ਲੈਣ ਦੇਣ ਦੇ ਵਿੱਚ ਵਾਧੂ ਮਾਤਰਾ ਦੇ ਵਿੱਚ ਵਰਤੋਂ ਕਰਦੇ ਹਾਂ। ਹਾਲਾਂਕਿ ਇਹਨਾਂ ਨੋਟਾਂ ਦੀ ਉਪਲਬਧਤਾ ਨਾ ਹੋਣ ਕਾਰਨ ਛੋਟੇ ਦੁਕਾਨਦਾਰਾਂ, ਆਟੋ ਰਿਕਸ਼ਾ ਚਾਲਕਾਂ, ਸਬਜ਼ੀ ਵਿਕਰੇਤਾਵਾਂ ਅਤੇ ਨਾਗਰਿਕਾਂ, ਖਾਸ ਕਰਕੇ ਪੇਂਡੂ ਖੇਤਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਅਸੁਵਿਧਾ ਦਾ ਸਾਹਮਣਾ ਕਰਨਾ ਪੈ ਰਿਹਾ। ਬਾਜ਼ਾਰ ਦੇ ਵਿੱਚ ਜਿੱਥੇ ਸੌ, ਦੋ ਸੌ ਅਤੇ ਪੰਜ ਸੌ ਰੁਪਏ ਦੇ ਨੋਟ ਕਾਫੀ ਮਾਤਰਾ ਦੇ ਵਿੱਚ ਉਪਲਬਧ ਨੇ, ਉੱਥੇ ਹੀ ਛੋਟੇ ਨੋਟਾਂ ਦੀ ਕਮੀ ਦੇ ਕਾਰਨ ਗਾਹਕਾਂ ਨੂੰ ਜ਼ਿਆਦਾ ਪੈਸੇ ਦੁਕਾਨਦਾਰਾਂ ਨੂੰ ਦੇਣੇ ਪੈ ਰਹੇ ਨੇ, ਕਿਉਂਕਿ ਇਸ ਦਾ ਹੋਰ ਕੋਈ ਹਿੱਲਾ ਹੀ ਨਹੀਂ ਹੈ, ਅਤੇ ਛੋਟੇ ਦੁਕਾਨਦਾਰਾਂ ਨੂੰ ਉਧਾਰ ਉੱਤੇ ਵੀ ਸਾਮਾਨ ਦੇਣਾ ਪੈ ਰਿਹਾ, ਜਿਸ ਦੇ ਨਾਲ ਆਰਥਿਕ ਅਸੰਤੁਲਨ ਦੀ ਸਥਿਤੀ ਪੈਦਾ ਹੋ ਗਈ ਹੈ। ਤੁਸੀਂ ਸ਼ਾਇਦ ਧਿਆਨ ਨਾ ਦਿੱਤਾ ਹੋਵੇ, ਪਰ ਹੁਣ ਜ਼ਰਾ ਜ਼ਰੂਰ ਗੌਰ ਫਰਮਾਇਓ, ਬੈਂਕ ਅਤੇ ਏਟੀਐਮ ਦੇ ਵਿੱਚ ਇਹਨਾਂ ਨੋਟਾਂ ਦੀ, ਯਾਨੀ ਜਿਹੜੇ ਛੋਟੇ ਨੋਟ ਨੇ, ਉਹਨਾਂ ਦੀ ਸਪਲਾਈ ਲਗਭਗ ਬੰਦ ਹੋ ਚੁੱਕੀ ਹੈ। ਅਜਿਹੇ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਜਦੋਂ ਬੈਂਕਾਂ ਦੇ ਵਿੱਚ ਨੋਟ ਹੀ ਨਹੀਂ ਹਨ ਤਾਂ ਬਲੈਕ ਦੇ ਵਿੱਚ ਨਵੇਂ ਨੋਟ ਕਿਵੇਂ ਅਤੇ ਕਿੱਥੋਂ ਆ ਰਹੇ ਨੇ? ਖਬਰਾਂ ਮੁਤਾਬਕ ਦਸ ਅਤੇ ਵੀਹ ਰੁਪਏ ਦੇ ਨਵੇਂ ਨੋਟ ਬਾਜ਼ਾਰਾਂ ਦੇ ਵਿੱਚ ਪੰਜ ਸੌ ਤੋਂ ਛੇ ਸੌ ਰੁਪਏ ਪ੍ਰਤੀ ਬੰਡਲ ਦੇ ਹਿਸਾਬ ਦੇ ਨਾਲ ਖੁੱਲ੍ਹੇਆਮ ਵਿਕ ਰਹੇ ਨੇ। ਇਹ ਸਥਿਤੀ ਸਪਸ਼ਟ ਤੌਰ ਤੇ ਕਾਲਾਬਾਜ਼ਾਰੀ ਅਤੇ ਜਮਾਖੋਰੀ ਦੇ ਵੱਲ ਇਸ਼ਾਰਾ ਕਰਦੀ ਹੈ। ਹਾਲਾਂਕਿ ਸੱਚਾਈ ਕੀ ਹੈ ਉਹ ਤਾਂ ਆਉਣ ਵਾਲਾ ਸਮੇਂ ਦੇ ਵਿੱਚ ਹੀ ਜਿਹੜਾ ਹੈਗਾ ਉਸ ਦਾ ਪਤਾ ਲੱਗੇਗਾ, ਪਰ ਇਸ ਗੰਭੀਰ ਮੁੱਦੇ ਨੂੰ ਲੈ ਕੇ Punjab Pradesh Retail and Wholesale Karyana Association ਦੇ ਵੱਲੋਂ ਕਈ ਵਾਰ ਬੈਂਕਾਂ ਦੇ ਨਾਲ ਸੰਪਰਕ ਵੀ ਕੀਤਾ ਗਿਆ, ਪਰ ਕਿਸੇ ਵੀ ਪੱਧਰ ਤੇ ਉਹਨਾਂ ਨੂੰ ਕੋਈ ਸਪਸ਼ਟ ਜਾਣਕਾਰੀ ਨਹੀਂ ਦਿੱਤੀ ਗਈ।
ਐਸੋਸੀਏਸ਼ਨ ਦੇ ਪ੍ਰਧਾਨ ਪ੍ਰਮੋਦ ਗੁਪਤਾ ਅਤੇ ਜਨਰਲ ਸਕੱਤਰ ਸਤੀਸ਼ ਜੰਦਲ ਨੂੰ ਆਰਬੀਆਈ ਕੋਲ ਜਿਹੜਾ ਆ ਸ਼ਿਕਾਇਤ ਦਰਜ ਕਰਵਾਉਣ ਦੇ ਲਈ ਮਜਬੂਰ ਹੋਣਾ ਪਿਆ। ਲੋਕਪਾਲ ਚੰਡੀਗੜ੍ਹ ਨੂੰ ਪੱਤਰ ਭੇਜ ਕੇ ਪੂਰੇ ਮਾਮਲੇ ਦੀ ਜਾਂਚ ਵੀ ਜੋ ਹੈਗੀ ਆ ਜਾਂਚ ਕਰਨ ਦੀ ਮੰਗ ਕੀਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਆਰਬੀਆਈ ਕੋਲ ਦਰਜ ਕਰਵਾਈ ਗਈ ਸ਼ਿਕਾਇਤ ਉਤੇ ਕੀ ਕੁਝ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। Bureau report, Hamdard T V.